ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਲੂਜ਼ ਪਲਾਜ਼ੋ ਦੀ ਕਟਿੰਗ ਔਰ ਸਟਿਚਿੰਗ ਕਰਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਫੋਲਡ ਕਰ ਲੈਣਾ ਕੱਪੜਾ। ਫੋਲਡ ਕਰਕੇ ਉਸ ਤੋਂ ਬਾਅਦ ਫੋਰ ਫੋਲਡ ਕਰਨਾ ਕੱਪੜਾ। ਆ ਦੇਖੋ, ਪਹਿਲਾਂ ਆਪਾਂ ਇੱਦਾਂ ਕਰਨਾ ਫੋਲਡ, ਠੀਕ ਹੈ ਜੀ। ਆਪਾਂ ਸਾਰਾ ਇੱਦਾਂ ਫੋਲਡ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਕਰਨਾ ਫੋਰ ਫੋਲਡ। ਤੇ ਪਲੀਜ਼ ਫੁੱਲ ਵੀਡੀਓ ਦੇਖਿਓ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਇੱਕ ਕਮੈਂਟ 'ਚ ਦੱਸਣਾ ਕਿੱਦਾਂ ਲੱਗੀ ਤੁਹਾਨੂੰ ਵੀਡੀਓ, ਤੇ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਵੀਡੀਓ ਫੁੱਲ ਦੇਖਣਾ, ਸਕਿੱਪ ਨਾ ਕਰਿਓ ਪਲੀਜ਼। ਵੀਡੀਓ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਆ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ 'ਚ। ਤੇ ਆਹ ਮੈਂ ਫੋਰ ਫੋਲਡ ਕਰ ਲਿਆ ਕੱਪੜਾ, ਦੇਖੋ, ਤੇ ਖੁੱਲ੍ਹਾ ਸਾਈਡ ਮੈਂ ਦੋਨੋਂ ਉੱਪਰ, ਇੱਕ ਉੱਪਰ ਕੀਤਾ ਤੇ ਇੱਕ ਆਪਣੇ ਵਾਲੇ ਸਾਈਡ 'ਤੇ ਕੀਤਾ। ਤੇ ਆਹ ਦੇਖੋ, ਉਹ ਤੋਂ ਬਾਅਦ ਆਪਾਂ ਇਹਦੀ ਕਾਨ ਕੱਢ ਦਾਂਗੇ ਚੰਗੀ ਤਰ੍ਹਾਂ, ਮਤਲਬ ਇਹਨੂੰ ਫੋਲਡ ਕਰਕੇ ਵਿਛਾ ਲੈਣਾ ਚੰਗੀ ਤਰ੍ਹਾਂ ਕੱਪੜੇ ਨੂੰ। ਤੇ ਇੱਕ 5 ਮਿੰਟ ਦੀ ਵੀਡੀਓ ਹੀ ਹੈ ਤੇ ਉਹ ਵੀ ਘੰਟਾ ਘੰਟਾ, ਡੇਢ ਡੇਢ ਘੰਟਾ ਲੱਗ ਜਾਂਦਾ ਐਡਿਟ ਕਰਦਿਆਂ। ਤੇ ਪਲੀਜ਼ ਸਪੋਰਟ ਮੀ ਤੇ ਫੁੱਲ ਵੀਡੀਓ ਦੇਖਿਓ। ਤੇ ਸਭ ਤੋਂ ਪਹਿਲਾਂ ਮੈਂ ਇਹਦੀ ਲੰਬਾਈ ਦੱਸਣਾ ਚਾਹੁੰਦੀ ਹਾਂ। ਇਹਦੀ ਲੰਬਾਈ ਹੈਗੀ ਹੈ 38 ਇੰਚ, ਠੀਕ ਹੈ ਜੀ। ਤੇ ਇਹਦੀ ਕਮਰ ਹੈਗੀ ਹੈ 36 ਇੰਚ। ਤੇ ਸਭ ਤੋਂ ਪਹਿਲਾਂ ਮੈਂ ਐਕਸਟਰਾ ਕੱਪੜਾ ਉਤਾਰ ਲਾਂਗੀ, ਇੱਥੇ ਸਿੱਧੀ ਲਾਈਨ ਬਣਾ ਦਾਂਗੀ, ਕਿਉਂਕਿ ਇਹ ਕਾਨ 'ਚ ਵੱਧ ਘੱਟ ਕੱਪੜਾ ਆਪਾਂ ਸਭ ਤੋਂ ਪਹਿਲਾਂ ਕਟਿੰਗ ਕਰਨਾ। ਮੈਂ ਕਾਨ ਵਾਲਾ ਕੱਪੜਾ ਵੱਧ ਘੱਟ ਕਟਿੰਗ ਕਰਤਾ। ਤੇ ਉਸ ਤੋਂ ਬਾਅਦ ਤੇ ਸਭ ਤੋਂ ਪਹਿਲਾਂ ਆਪਾਂ ਐਕਸਟਰਾ 4 ਇੰਚ ਉੱਪਰੋਂ ਲੈ ਲਾਂਗੇ ਮਾਰਜਨ, ਕਿਉਂਕਿ ਫਰੰਟ ਬੈਕ ਪੀਸ ਮੈਂ ਦੋਨੋਂ ਕੱਟ ਰਹੀ ਹਾਂ ਤੇ ਬੈਕ ਪੀਸ ਦੀ ਆਪਾਂ ਕਾਟ ਵੀ ਪਾਣੀ ਹੈ 2 ਇੰਚ ਦੀ। ਤੇ ਉੱਪਰੋਂ ਆਪਾਂ ਸਭ ਤੋਂ ਪਹਿਲਾਂ 4 ਇੰਚ ਲੈ ਲੈਣਾ, ਠੀਕ ਹੈ। ਮੈਂ ਤੁਹਾਨੂੰ ਕਲੀਅਰ 'ਚ ਦਿਖਾਨੀ ਆ। ਤਾਂ ਉੱਪਰਲੀ ਸਾਈਡ ਤੋਂ ਆਪਾਂ 4 ਇੰਚ ਲੈ ਲੈਣਾ। ਆ ਦੇਖੋ, ਫੋਰ ਫੋਲਡ ਕੱਪੜਾ, ਖੁੱਲ੍ਹਾ ਵਾਲਾ ਸਾਈਡ ਉੱਪਰ ਔਰ ਆਪਣੀ ਵਾਲੀ ਸਾਈਡ ਤੇ। ਤੇ ਇੱਥੋਂ ਆਪਾਂ 4 ਇੰਚ ਲੈ ਲਿਆ। ਤੇ ਇੱਥੇ ਆਪਾਂ ਇੱਕ ਲਾਈਨ ਬਣਾ ਦਾਂਗੇ।
ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੀ ਕਮਰ। ਇਹਦੀ ਹੈਗੀ ਹੈ 36 ਇੰਚ ਕਮਰ। 36 ਨੂੰ 4 ਨਾਲ ਡਿਵਾਈਡ ਕੀਤਾ, 9 ਇੰਚ ਆਇਆ। ਤੇ ਸਭ ਤੋਂ ਪਹਿਲਾਂ ਮੈਂ ਇਹਦਾ ਹਾਫ ਕਰ ਲਿਆ, ਪੂਰਾ ਘੇਰੇ ਦਾ ਹਾਫ ਕੀਤਾ ਹੋਇਆ। ਠੀਕ ਹੈ ਜੀ, ਹਾਫ 'ਚ ਨਿਸ਼ਾਨੀ ਲਗਾ ਲੈਣੀ ਹੈ। ਤੇ ਉਸ ਤੋਂ ਬਾਅਦ 9 ਇੰਚ ਇਹਦਾ, 36 ਨੂੰ 4 ਨਾਲ ਡਿਵਾਈਡ ਕੀਤਾ, 9 ਆਇਆ ਤੇ ਮੈਂ 3 ਇੰਚ ਦੀ ਲੂਜ਼ਿੰਗ ਪਾ ਰਹੀ ਹਾਂ। ਟੋਟਲ ਮੈਂ 12 ਇੰਚ ਲੈ ਰਹੀ ਹਾਂ, 6 ਇੰਚ ਇੱਧਰਲੀ ਸਾਈਡ ਤੋਂ, 6 ਇੰਚ ਦੂਜੀ ਸਾਈਡ ਤੋਂ। ਮਤਲਬ ਜਿਹੜਾ ਹਾਫ ਕੀਤਾ ਹੋਇਆ ਤੇ ਦੋਨਾਂ ਸਾਈਡ ਤੋਂ ਆਪਾਂ 6-6 ਇੰਚ ਲੈ ਲੈਣਾ। ਠੀਕ ਹੈ ਜੀ, ਪੂਰੇ ਵਰ ਤੋਂ ਮੇਰਾ ਵਰ ਹੈ 21 ਇੰਚ ਤੇ 21 ਦਾ ਆਪਾਂ ਹਾਫ ਕੀਤਾ ਹੋਇਆ ਸੈਂਟਰ, ਮਤਲਬ ਸੈਂਟਰ ਕੀਤਾ ਹੈ। ਸੈਂਟਰ 'ਚੋਂ ਆਪਾਂ 12 ਇੰਚ ਲੈਣਾ, 6 ਇੱਧਰੋਂ ਤੇ 6 ਉੱਧਰੋਂ, ਦੋਨਾਂ ਸਾਈਡਾਂ ਤੋਂ। ਉਸ ਤੋਂ ਬਾਅਦ ਆਪਾਂ ਲਵਾਂਗੇ ਆਸਣ। ਇਹਦਾ ਆਸਣ ਹੈਗਾ 14 ਇੰਚ ਤੇ ਆਪਾਂ ਪੂਰਾ 14 ਇੰਚ ਆਸਣ ਲੈ ਲਾਂਗੇ। ਪਲੀਜ਼ ਫੁੱਲ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਤੁਹਾਨੂੰ ਵਧੀਆ ਲੱਗੇਗੀ ਤੇ ਸਕਿਪ ਨਾ ਕਰਿਓ। ਸਕਿਪ ਕਰੋਗੇ ਤੁਹਾਨੂੰ ਬਿਲਕੁਲ ਸਮਝ ਨਹੀਂ ਲੱਗੇਗੀ। ਇਹ ਬਹੁਤ ਹੀ ਅਲੱਗ ਜਿਹੇ ਤਰੀਕੇ ਨਾਲ ਮੈਂ ਕਟਿੰਗ ਤੁਹਾਨੂੰ ਦੱਸ ਰਹੀ ਹਾਂ। ਇਹਨਾਂ ਪਲਾਜੋ ਦੀ ਬਹੁਤ ਹੀ ਵਧੀਆ ਸ਼ੇਪ, ਸਟ੍ਰੇਟ ਪਲਾਜੋ ਬਣਦਾ। ਤੇ ਉਹ ਤੋਂ ਬਾਅਦ ਆਪਾਂ ਲੈ ਲੈਣੀ ਲੰਬਾਈ। ਇੱਥੇ ਆਪਾਂ ਸਿੱਧੀ ਜਿਹੜਾ ਹਾਫ ਲਿਆ ਹੋਇਆ 6 ਇੰਚ ਤੇ 6 ਇੰਚ ਇੱਧਰੋਂ, ਆਪਾਂ ਸਿੱਧੀ ਲਾਈਨ ਬਣਾ ਦੇਣੀ ਆ। ਠੀਕ ਹੈ, ਲੰਬਾਈ ਲੈ ਕੇ ਪੂਰੀ ਸਿੱਧੀ ਲਾਈਨ ਬਣਾਤੀ ਆ। ਉਹ ਤੋਂ ਬਾਅਦ ਆਪਾਂ ਇਹਦਾ ਵੀ ਹਾਫ ਕਰਨਾ, ਇਹਦਾ ਸੈਂਟਰ ਕਰਾਂਗੇ ਆਪਾਂ। ਤੇ ਮੈਂ ਇੱਥੋਂ 1.5 ਇੰਚ ਦੀ ਕਾਟ ਪਾਤੀ ਆ ਆਸਣ ਦੀ। ਇੱਥੋਂ ਆਪਾਂ ਸਿੱਧੀ ਲਾਈਨ ਬਣਾ ਦਾਂਗੇ, ਲੈਂਥ ਲੈ ਲਾਂਗੇ। 38 ਇੰਚ ਦੀ ਲੈਂਥ ਹੈ, ਪੂਰੀ 38 ਇੰਚ ਹੀ ਲੈਣੀ ਆ। ਉਸ ਤੋਂ ਬਾਅਦ ਮੈਂ 2.5 ਇੰਚ ਐਕਸਟਰਾ ਲੈ ਰਹੀ ਹਾਂ, ਜਿਹੜਾ ਮਤਲਬ ਪੌਂਚਿਆਂ 'ਤੇ ਫੋਲਡ ਹੋਣਾ। 38 ਇੰਚ ਲੈਂਥ ਲੈ ਕੇ 2.5 ਇੰਚ ਐਕਸਟਰਾ ਲੈ ਰਹੀ ਹਾਂ। ਤੇ ਉੱਥੇ ਵੀ ਆਪਾਂ ਇੱਕ ਸਿੱਧੀ ਲਾਈਨ ਬਣਾ ਦਾਂਗੇ, ਸਟ੍ਰੇਟ ਲਾਈਨ ਬਣਾ ਦਾਂਗੇ, ਖਿੱਚ ਦਾਂਗੇ ਦੋ ਲਾਈਨਾਂ। ਤੇ ਉਸ ਤੋਂ ਬਾਅਦ ਇਹਦਾ ਹਾਫ ਕਰਾਂਗੇ, ਯਾਨੀ ਕਿ ਸੈਂਟਰ ਕਰਾਂਗੇ। ਇਹਦਾ ਸੈਂਟਰ ਕਰ ਲੈਣਾ ਤਾਂ ਫਿਰ ਆਪਾਂ ਪੌਂਚਾ ਲੈਣਾ। ਜਿੱਦਾਂ ਆਪਾਂ ਉੱਪਰੋਂ ਸੈਂਟਰ ਕੀਤਾ, ਉੱਦਾਂ ਹੀ ਆਪਾਂ ਥੱਲੋਂ ਸੈਂਟਰ ਕੀਤਾ ਆਸਣ ਤੋਂ। ਤਾਂ ਆਪਾਂ ਪੌਂਚਾ ਨੀਚੇ ਜਿਹੜਾ ਫੋਲਡ ਕਰਨਾ, ਉਹ 2.5 ਇੰਚ ਲੈ ਕੇ ਤੇ ਦੋ ਲਾਈਨਾਂ ਬਣਾਤੀਆਂ। ਉਹ ਤੋਂ ਬਾਅਦ ਇਹਦਾ ਮੈਂ ਸੈਂਟਰ ਕੀਤਾ, ਇੱਥੇ ਵੀ ਇੱਕ ਲਾਈਨ ਬਣਾ ਦਾਂਗੇ ਆਪਾਂ।
ਉਹ ਤੋਂ ਬਾਅਦ ਆਪਾਂ ਪੌਂਚਾ ਲਵਾਂਗੇ, ਪੌਂਚੇ ਦਾ ਵੀ ਆਪਾਂ ਸੈਂਟਰ ਕਰ ਲੈਣਾ। ਠੀਕ ਹੈ ਜੀ, ਇਹਦਾ ਮੈਂ ਪੌਂਚਾ ਰੱਖਾਂਗੀ 8 ਇੰਚ ਤੇ 8 ਇੰਚ ਲੈ ਲੈਣਾ, 4-4 ਇੰਚ ਦੋਨਾਂ ਸਾਈਡਾਂ ਤੋਂ 8 ਇੰਚ ਪੌਂਚਾ ਲੈ ਲੈਣਾ। ਮੈਂ ਲੈ ਲਿਆ 8 ਇੰਚ ਦੋਨਾਂ ਸਾਈਡਾਂ ਤੋਂ ਹਾਫ ਹਾਫ ਸੈਂਟਰ 'ਚ। ਉਹਦੇ ਬਾਅਦ ਸ਼ੇਪਰ ਨਾਲ ਆਪਾਂ ਇਹਨੂੰ ਸ਼ੇਪ ਦੇ ਦਾਂਗੇ ਆਸਨ ਤੋਂ ਪੌਂਚਿਆਂ ਤੱਕ ਦੀ। ਤੇ ਉਸ ਤੋਂ ਬਾਅਦ ਕੀ ਕਰਨਾ, ਧਿਆਨ ਨਾਲ ਦੇਖਣਾ ਮੈਂ ਕਿੱਦਾਂ ਕਟਿੰਗ ਕਰਨੀ। ਸਿਰਫ ਆਪਾਂ ਉੱਪਰਲਾ ਪੀਸ ਹੀ ਕਟਿੰਗ ਕਰਨਾ ਤੇ ਨੀਚੇ ਵਾਲਾ ਪੀਸ, ਕਿਉਂਕਿ ਫੋਰ ਫੋਲਡ ਕੱਪੜਾ ਹੈ। ਪਹਿਲਾਂ ਆਪਾਂ ਲੰਬਾਈ 'ਚੋਂ ਚਾਰੇ ਕੱਪੜੇ ਫੋਰ 'ਚ ਹੀ ਕਟਿੰਗ ਕਰਾਂਗੇ, ਚਾਰੇ ਪੀਸ ਕਟਿੰਗ ਇਕੱਠੇ ਕਰਾਂਗੇ। ਆਹ ਦੇਖੋ, ਲੰਬਾਈ 'ਚੋਂ ਔਰ ਸਾਈਡ ਤੋਂ। ਠੀਕ ਹੈ ਜੀ, ਮੈਂ ਲੰਬਾਈ ਤੋਂ ਔਰ ਸਾਈਡ ਤੋਂ ਪੂਰੇ ਚਾਰੇ ਪੀਸ ਕੱਚੇ ਇਕੱਠੇ ਕਟਿੰਗ ਕਰ ਰਹੀ ਹਾਂ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ ਕੱਪੜੇ ਨੂੰ। ਉਹ ਤੋਂ ਬਾਅਦ ਆਪਾਂ ਉੱਪਰਲੇ ਦੋ ਪੀਸ, ਫਰੰਟ ਪੀਸ ਕਟਿੰਗ ਕਰਨੇ ਆ, ਬੈਕ ਨੀਚੇ ਵਾਲੇ ਨਹੀਂ ਕਰਨੇ। ਨੀਚੇ ਵਾਲੇ ਆਪਾਂ 2 ਇੰਚ ਐਕਸਟਰਾ ਲੈ ਕੇ ਕਟਿੰਗ ਕਰਾਂਗੇ, ਨਾਲੇ ਬੈਕ ਸਾਈਡ ਆਪਾਂ ਕਾਟ ਪਾਵਾਂਗੇ। ਇਹ ਬਹੁਤ ਹੀ ਸੌਖਾ ਆਸਾਨ ਤਰੀਕਾ। ਇੱਦਾਂ ਆਪਾਂ ਅਲੱਗ-ਅਲੱਗ ਫੋਲਡ ਕਰਕੇ ਕੱਪੜਾ ਰੱਖਦੇ ਹਾਂ। ਇੱਥੋਂ ਆਪਾਂ 2 ਇੰਚ ਲੈਣਾ ਜਿਹੜਾ ਲਾਸਟਿਕ ਵਿੱਚ ਆਏਗਾ। ਇੱਥੇ ਵੀ ਆਪਾਂ 2 ਇੰਚ ਲੈ ਕੇ ਇੱਕ ਲਾਈਨ ਬਣਾ ਦਾਂਗੇ ਤੇ ਆਪਾਂ ਇਹਦੀ ਕਟਿੰਗ ਕਰਾਂਗੇ 2 ਇੰਚ ਦੀ, ਉੱਪਰ ਵਾਲੇ ਦੋਨੋਂ ਪੀਸਾਂ ਦੀ, ਫਰੰਟ ਦੀ ਯਾਨੀ ਕਿ। ਠੀਕ ਹੈ ਜੀ, ਉੱਪਰ ਵਾਲਾ ਪੀਸ ਦੀ ਕਟਿੰਗ ਹੋ ਗਈ। ਉਹ ਤੋਂ ਬਾਅਦ ਮੈਂ ਸੈਂਟਰ 'ਚ ਸੈਂਟਰ ਕੀਤਾ ਹੋਇਆ, ਸੈਂਟਰ 'ਚ ਕੱਟ ਲਗਾ ਰਹੀ ਹਾਂ। ਇੱਥੇ ਆਪਾਂ ਦੋ ਚੋਣਾਂ ਪਾਵਾਂਗੇ ਫਰੰਟ ਸਾਈਡ ਤੇ, 2 ਇੰਚ ਉੱਪਰੋਂ ਔਰ ਨੀਚੇ 5 ਇੰਚ, 7 ਇੰਚ ਟੋਟਲ ਲੈ ਰਹੀ ਹਾਂ ਮੈਂ। 7 ਇੰਚ ਦੀ ਇੱਥੇ ਲਾਈਨ ਬਣਾਤੀ ਆ। ਇੱਥੇ ਆਪਾਂ ਚੋਣਾਂ ਪਾਵਾਂਗੇ, ਮਤਲਬ ਯਾਨੀ ਕਿ ਪਲੇਟ ਪਾਵਾਂਗੇ ਦੋਨਾਂ ਸਾਈਡਾਂ ਤੇ, ਫਰੰਟ ਤੇ। ਠੀਕ ਹੈ ਜੀ, ਆਹ ਦੇਖ ਰਹੇ ਹੋ, ਦਿਖਾਈ ਦੇ ਰਿਹਾ ਤੁਹਾਨੂੰ, ਫਰੰਟ ਸਾਈਡ ਦੀ ਕਟਿੰਗ ਹੋ ਗਈ ਹੈ ਤੇ ਬੈਕ ਸਾਈਡ ਦੀ ਕਟਿੰਗ ਕਰਾਂਗੇ। ਆਪਾਂ ਸਾਈਡ ਚੋਂ 2 ਇੰਚ ਐਕਸਟਰਾ ਛੱਡ ਦੇਣਾ। ਆਹ ਦੇਖੋ, ਇੱਧਰਲੀ ਸਾਈਡ ਤੋਂ ਦੇਖ ਰਹੀ ਆ, ਇੱਥੋਂ ਆਪਾਂ 2 ਇੰਚ ਛੱਡ ਦੇਣਾ ਜਿੱਥੋਂ ਮੈਂ ਨਾਪ ਰਹੀ ਹਾਂ। ਉੱਪਰਲਾ ਪੀਸ ਦੋਨੋਂ ਆਪਾਂ ਥੋੜ੍ਹੇ ਖਿੱਚ ਲੈਣੇ 2 ਇੰਚ ਤੇ ਇਹਨੂੰ ਆਪਾਂ ਹੋਰ ਕੁਛ ਨਹੀਂ ਕਰਨਾ ਤੇ ਉੱਪਰਲੀ ਸਾਈਡ ਤੋਂ ਆਪਾਂ ਕਾਟ ਪਾਣੀ ਹੈ ਸਿਰਫ।
ਠੀਕ ਹੈ ਜੀ, ਮੈਂ ਸਾਈਡ ਤੋਂ 2 ਇੰਚ ਐਕਸਟਰਾ ਛੱਡਤਾ ਤੇ ਇੱਥੋਂ ਆਪਾਂ ਕਰ ਦਾਂਗੇ ਕਟਿੰਗ, ਕਿਉਂਕਿ ਬੈਕ ਸਾਈਡ ਹਮੇਸ਼ਾ ਆਪਾਂ 2 ਇੰਚ, 2-2.5 ਇੰਚ ਐਕਸਟਰਾ ਲੈਂਦੇ ਆ ਨਾ, ਆਪਾਂ ਐਦਾਂ ਕਰਕੇ ਕਰ ਲਾਂਗੇ, ਮਤਲਬ 2 ਇੰਚ ਐਕਸਟਰਾ ਇੱਕ ਸਾਈਡ ਤੋਂ ਛੱਡ ਦਾਂਗੇ। ਤੇ ਉਸ ਤੋਂ ਬਾਅਦ ਉੱਪਰੋਂ ਆਪਾਂ ਕਾਟ ਪਾਣੀ ਹੈ ਹਿੱਪ ਵਾਲੀ ਸਾਈਡ ਤੋਂ। ਆਹ ਦੇਖੋ, ਇੱਥੋਂ ਆਪਾਂ ਤਿਰਛੀ ਲਾਈਨ ਬਣਾ ਦਾਂਗੇ। ਕਿ ਆਸਣ ਵਾਲੀ ਸਾਈਡ ਤੇ 2 ਇੰਚ ਐਕਸਟਰਾ ਬੈਕ ਸਾਈਡ ਕਾਟ ਪੈ ਗਈ ਹੈ। ਇਹ ਤਾਂ ਪਾਈ ਦੀ ਹੈ ਕਿ ਪਲਾਜੋ ਤੇ ਖਿੱਚ ਨਹੀਂ ਪੈਂਦੀ ਬੈਠਣ ਉੱਠਣ ਲੱਗਿਆਂ। ਉਹ ਤੋਂ ਬਾਅਦ ਜਦੋਂ ਆਪਾਂ ਫੋਲਡ ਕਰਦੇ ਹਾਂ ਤੇ ਹਮੇਸ਼ਾ ਸਾਡੇ ਪਲਾਜੋ ਤੇ ਬੈਕ ਸਾਈਡ ਮਤਲਬ ਵਲ ਪੈ ਜਾਂਦੇ ਆ, ਤੇ ਆਪਾਂ ਕੀ ਕਰਨਾ, ਇਹਨੂੰ ਫੋਲਡ ਕਰ ਲੈਣਾ, 2 ਇੰਚ ਫੋਲਡ ਕਰਕੇ ਬਰਾਬਰ ਕਰ ਲੈਣਾ ਕੱਪੜਾ। ਤੇ ਆਹ ਦੇਖੋ, ਇੰਨਾ ਕੱਪੜਾ ਵੱਧ ਆ, ਇਹਦੀ ਆਪਾਂ ਕਰ ਦੇਣੀ ਕਟਿੰਗ, ਤੇ ਕਦੀ ਤੁਹਾਡੇ ਪਲਾਜੋ ਤੇ ਵਲ ਨਹੀਂ ਪਵੇਗਾ ਤੇ ਬਹੁਤ ਹੀ ਵਧੀਆ ਆਸਣ ਫੋਲਡ ਹੋਏਗਾ। ਸਿਰਫ ਹਾਫ ਇੰਚ ਦਾ ਵੱਧ ਹੋਣ ਕਰਕੇ ਪਲਾਜੋ ਤੇ ਵਲ ਪੈਂਦੇ ਆ। ਤੇ ਇਹਨੂੰ ਆਪਾਂ ਕਰ ਦੇਣਾ ਕਟਿੰਗ। ਠੀਕ ਹੈ ਜੀ, ਬਹੁਤ ਸੌਖਾ ਤਰੀਕਾ ਤੇ ਤੁਹਾਨੂੰ ਉਮੀਦ ਹੈ ਤੁਹਾਨੂੰ ਸਮਝ ਆਈ ਹੋਏਗੀ ਕਟਿੰਗ ਤੇ। ਤੇ ਆਪਾਂ ਹੁਣ ਕਰਨੀ ਹੈ ਸਟਿਚਿੰਗ ਇਹਦੀ। ਪਲਾਜੋ ਦੀ ਕਟਿੰਗ ਹੋ ਚੁੱਕੀ ਹੈ ਕੰਪਲੀਟ। ਦੇਖੋ, ਬੈਕ ਸਾਈਡ 2 ਇੰਚ ਐਕਸਟਰਾ ਲੈ ਚੁੱਕੀ ਹਾਂ ਆਸਣ ਵਾਲੀ ਸਾਈਡ ਤੇ। ਮੈਂ ਤੁਹਾਨੂੰ ਬਹੁਤ ਹੀ ਅਲੱਗ ਜੇ ਔਰ ਆਸਾਨ ਜਿਹੇ ਤਰੀਕੇ ਨਾਲ ਕਟਿੰਗ ਦੱਸੀ ਹੈ, ਤੇ ਪਲੀਜ਼ ਲਾਈਕ ਜ਼ਰੂਰ ਕਰਨਾ ਤੇ ਕਮੈਂਟ 'ਚ ਦੱਸਣਾ। ਤੇ ਹੁਣ ਆਪਾਂ ਕਰਾਂਗੇ ਇਹਦੀ ਸਟਿਚਿੰਗ। ਤੇ ਚਲੋ ਮਸ਼ੀਨ ਤੇ ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਆਸਣ ਜੋੜਾਂਗੇ। ਆਪਾਂ ਫਰੰਟ ਔਰ ਬੈਕ ਦੋਨੋਂ ਆਸਣ ਜੋੜ ਲੈਣੇ ਆ। ਆ ਦੇਖੋ, ਤੇ ਅਲੱਗ-ਅਲੱਗ ਹੈ ਪੀਸ ਦੋਨੋਂ, ਫਰੰਟ ਔਰ ਬੈਕ ਪੀਸ ਅਲੱਗ-ਅਲੱਗ ਕਟਿੰਗ ਹੋਈ ਹੈ। ਜਿੱਦਾਂ ਕਟਿੰਗ ਹੋਈ ਹੈ ਉਦਾਂ ਹੀ ਆਪਾਂ ਤੈਂ 'ਚ ਰਹਿਣ ਦੇਣਾ, ਉਦਾਂ ਹੀ ਆਪਾਂ ਫੜ ਕੇ ਤੇ ਆਪਾਂ ਸੀਨ ਲਗਾ ਦੇਣੀ ਆਸਣ ਦੇ। ਫਰੰਟ ਪੀਸ ਪਹਿਲੇ, ਫਿਰ ਬੈਕ ਪੀਸ ਦੇ ਸੀਨ ਲਗਾ ਦੇਣੀ ਆ, ਆਸਣ ਵਾਲੀ ਸੀਨ ਲਗਾ ਦੇਣੀ ਆ। ਬੈਕ ਪੀਸ ਦੀ ਆਪਾਂ ਸੇਮ ਹੀ ਇਦਾਂ ਸੀਨ ਲਗਾ ਦੇਣੀ ਆ। ਤੇ ਆ ਦੇਖੋ, ਮੈਂ ਦੋਨਾਂ ਪੀਸਾਂ ਦੀ ਸੇਮ ਆਸਣਾਂ ਦੀ ਸੀਨ ਲਗਾ ਚੁੱਕੀ ਆ। ਉਹ ਤੋਂ ਬਾਅਦ ਫਰੰਟ ਪੀਸ ਆਪਾਂ ਖੋਲਾਂਗੇ ਤੇ ਇਹਦੇ ਜਿੱਥੇ ਨਿਸ਼ਾਨੀ ਲਗਾਈ ਹੋਈ ਹੈ, ਇਹਦੀ ਆਪਾਂ ਪਲੇਟ ਪਾਵਾਂਗੇ। ਪਹਿਲਾਂ ਆਪਾਂ ਮਤਲਬ ਸੀਨ ਦਬਾ ਲਾਂਗੇ ਇਹਨੂੰ। ਜਿੱਥੇ ਆਪਾਂ ਸੀਨ ਲਗਾਈ ਆ, ਆਸਣ ਦੀ ਸੀਨ ਦਬਾ ਲੈਣੀ ਆ।
ਤੇ ਮੈਂ ਸੀਨ ਦਬਾਤੀ ਦੋਨਾਂ ਪਲਾਜ਼ੋਆਂ ਦੀ, ਆਸਣ ਦੀ। ਉਹ ਤੋਂ ਬਾਅਦ ਆਪਾਂ ਇੱਥੇ ਫਰੰਟ ਸਾਈਡ ਪਾਵਾਂਗੇ, ਜਿਹੜੀ ਪਲੇਟ ਪੈਣੀ ਹੈ, ਨਿਸ਼ਾਨੀ ਲਗਾਈ, ਉਹ ਆਪਾਂ ਪਹਿਲੇ ਪਾ ਲਾਂਗੇ। ਆ ਦੇਖੋ, ਪੁੱਠੇ ਸਾਈਡ ਪਾਣੀ ਹੈ ਤੇ ਹਾਫ ਇੰਚ ਉੱਪਰੋਂ ਕੱਪੜਾ ਦੇ ਕੇ ਤੇ ਨੀਚੇ ਸਿਰਫ ਕਿਨਾਰੇ ਤੇ, ਪਹਿਲਾਂ ਇੱਥੋਂ ਦੇਖੋ ਕਿਨਾਰੇ ਤੇ ਸੀਨ ਲਗਾਣੀ ਹੈ, ਉਹ ਤੋਂ ਬਾਅਦ ਹਾਫ ਇੰਚ, ਆ ਦੇਖੋ, ਇੱਦਾਂ ਸੀਨ ਲਗਾਣੀ ਹੈ। ਠੀਕ ਹੈ ਜੀ, ਜਿੱਦਾਂ ਮੈਂ ਮਾਰਕ ਕੀਤਾ, ਇੱਦਾਂ ਸੀਨ ਲਗਾਣੀ ਆ। ਆਪਾਂ ਫਰੰਟ ਸਾਈਡ ਤੇ ਹੀ ਇਹ ਪਲੇਟ ਪਾਣੇ ਆ, ਬੈਕ ਸਾਈਡ ਤੇ ਨਹੀਂ ਪਾਣੇ, ਕਿਉਂਕਿ ਫਰੰਟ ਸਾਈਡ ਤੇ ਤਾਂ ਪਾਉਂਦੇ ਆ ਕਿ ਥੋੜ੍ਹਾ ਲੂਜ਼ ਬਣ ਜੇ ਤੇ ਉੱਪਰੋਂ ਲਾਸਟਿਕ ਦੀ ਫਿਟਿੰਗ ਆ ਸਕੇ। ਇਹ ਵੀ ਇੱਦਾਂ ਹੀ ਆਪਾਂ ਸੀਨ ਲਗਾਣੀ ਆ। ਤੇ ਮੈਂ ਦੋਨਾਂ ਤੇ ਪਲੇਟ ਪਾਤੇ ਆ। ਆ ਦੇਖੋ, ਦੇਖ ਸਕਦੇ ਹੋ ਤੁਸੀਂ। ਉਹ ਤੋਂ ਬਾਅਦ ਆਪਾਂ ਫਰੰਟ ਔਰ ਬੈਕ ਪੀਸ ਜੋੜਾਂਗੇ ਸਾਈਡ ਤੇ, ਸਾਈਡਾਂ ਵਾਲੀਆਂ ਸੀਨਾਂ ਲਗਾਵਾਂਗੇ ਆਪਾਂ। ਤੇ ਮੈਂ ਪੌਂਚੇ ਤੋਂ ਸਟਾਰਟ ਕਰਾਂਗੀ ਸੀਨ ਲਗਾਣੀ। ਤੇ ਬਰਾਬਰ ਕਰ ਲੈਣਾ ਕੱਪੜਾ ਤੇ ਆਪਾਂ ਲਗਾ ਦੇਣੀ ਹੈ ਪੈਰ ਪੈਰ ਦੀ ਸੀਨ ਦੋਨਾਂ ਦੀ। ਇੱਕ ਸਾਈਡ ਤੇ ਸੀਨ ਲੱਗ ਗਈ ਹੈ, ਦੂਜੀ ਸਾਈਡ ਤੇ ਵੀ ਆਪਾਂ ਸੇਮ ਹੀ ਇੱਦਾਂ ਹੀ ਸੀਨ ਲਗਾਣੀ ਆ। ਤੇ ਮੈਂ ਦੋਨਾਂ ਸਾਈਡਾਂ ਤੇ ਸੀਨਾਂ ਲਗਾਤੀਆਂ, ਪਲਾਜੋ ਆਪਸ ਵਿੱਚ ਜੋੜਤੇ ਆ। ਤੇ ਉਹ ਤੋਂ ਬਾਅਦ ਆਪਾਂ ਲਾਸਟਿਕ ਪਾਵਾਂਗੇ। ਤੇ ਮੈਂ ਲਾਸਟਿਕ ਲੈ ਲਈ ਆਪਣੀ ਕਮਰ ਦੇ ਹਿਸਾਬ ਨਾਲ। ਇਹਨੂੰ ਫੋਲਡ ਕਰਕੇ ਆ ਦੇਖੋ, ਦੇਖ ਸਕਦੇ ਹੋ ਤੁਸੀਂ। ਮੈਂ ਹਾਫ ਇੰਚ ਜ਼ਿਆਦਾ ਲਈ ਹੈ ਕਮਰ ਦੇ ਹਿਸਾਬ ਨਾਲ। ਆਪਾਂ ਇੱਥੋਂ ਲਾਸਟਿਕ ਲੈ ਕੇ ਤੇ ਮਿਣ ਲੈਣੀ ਹੈ ਆਪਣੇ ਕਮਰ ਤੇ ਟਾਈਟ ਕਰਕੇ, ਜਿੰਨੀ ਤੁਹਾਡੀ ਕਮਰ ਹੈ ਉਹਦੇ ਹਿਸਾਬ ਨਾਲ ਆਪਾਂ ਲਾਸਟਿਕ ਲੈ ਲੈਣੀ ਹੈ। ਤੇ ਇੱਥੋਂ ਆਪਾਂ ਇੱਦਾਂ ਪੱਕੀ ਕਰ ਦੇਣਾ ਇਹਨੂੰ, ਜੋੜ ਦੇਣਾ।
ਇੱਦਾਂ ਇਲਾਸਟਿਕ ਪਾਣੀ ਬਹੁਤ ਆਸਾਨ ਤਰੀਕਾ ਹੈ ਤੇ ਇੱਕੋ ਜਿਹੀ ਸੇਮ ਪੈਂਦੀ ਹੈ ਇਲਾਸਟਿਕ। ਉਹ ਤੋਂ ਬਾਅਦ ਆਪਾਂ ਆ ਦੇਖੋ ਬੈਕ ਸਾਈਡ ਤੋਂ ਸ਼ੁਰੂ ਕਰਾਂਗੇ। 2 ਇੰਚ ਮੈਂ ਫੋਲਡ ਕਰਤਾ, ਨਿਸ਼ਾਨੀ ਲਗਾਤੀ ਹੈ। ਤੇ ਉਹ ਤੋਂ ਬਾਅਦ ਆਹ ਦੇਖੋ ਜਿੱਦਾਂ ਜੋੜ ਜੁੜਿਆ, ਇੱਥੇ ਆਪਾਂ ਇੱਥੇ ਰੱਖ ਕੇ ਬਰਾਬਰ ਕਰ ਲੈਣਾ। ਆਹ ਦੇਖੋ ਇੱਦਾਂ ਕਰ ਲੈਣੀ ਆ, ਵਲ ਨਹੀਂ ਹੋਣੀ ਚਾਹੀਦਾ ਤੁਹਾਡੀ ਇਲਾਸਟਿਕ ਤੇ, ਨਹੀਂ ਤੇ ਬਹੁਤ ਔਖਾ ਹੋ ਜਾਏਗਾ। ਇੱਦਾਂ ਆਪਾਂ ਇੱਥੇ ਰੱਖ ਕੇ ਇਹਦੇ ਉੱਪਰ ਆਪਾਂ ਇੱਕ ਸੀਨ ਲਗਾ ਦਾਂਗੇ। ਮੈਂ ਬੈਕ ਸਾਈਡ ਆਸਨ ਤੋਂ ਸ਼ੁਰੂ ਕਰ ਰਹੀ ਹਾਂ। ਇੱਥੇ ਆਪਾਂ ਇੱਕ ਸੀਨ ਲਗਾ ਲੈਣੀ ਆ। ਤੇ ਮੈਂ ਸੀਨ ਲਗਾਤੀ ਹੈ। ਉਹ ਤੋਂ ਬਾਅਦ ਆਪਾਂ ਨਾਲ ਨਾਲ ਫੋਲਡ ਕਰੀ ਜਾਣਾ, ਠੀਕ ਹੈ ਜੀ। ਆਸਨ ਤੇ ਨਾਲ ਨਾਲ ਫੋਲਡ ਕਰੀ ਜਾਣਾ ਤੇ ਨਾਲ ਨਾਲ ਇਲਾਸਟਿਕ ਪਾਈ ਜਾਣੀ ਆ। ਤੇ ਇਲਾਸਟਿਕ ਦੇ ਉੱਪਰ ਨਹੀਂ ਸੀਨ ਆਉਣੀ ਚਾਹੀਦੀ, ਇਹ ਧਿਆਨ ਰੱਖਣਾ, ਤੇ ਕੱਪੜੇ ਤੇ ਸੀਨ ਆਉਣੀ ਚਾਹੀਦੀ ਆ। ਆਹ ਦੇਖੋ ਇੱਦਾਂ ਫੋਲਡ ਕਰ ਲੈਣਾ, 2 ਇੰਚ ਮੈਂ ਲੈ ਲਿਆ। ਤੁਸੀਂ ਜੇ ਤੁਹਾਨੂੰ ਨਹੀਂ ਇੱਦਾਂ ਹੋ ਰਿਹਾ ਤੇ ਤੁਸੀਂ ਪ੍ਰੈਸ ਨਾਲ ਸੈੱਟ ਕਰਕੇ 2 ਇੰਚ ਤੁਸੀਂ ਪਹਿਲਾਂ ਫੋਲਡ ਕਰ ਲੈਣਾ ਤੇ ਉਹ ਤੋਂ ਬਾਅਦ ਇਲਾਸਟਿਕ ਪਾ ਲੈਣੀ ਆ ਨਾਲ। ਤੇ ਆਹ ਦੇਖੋ ਕੱਪੜੇ ਤੇ ਸੀਨ ਲਗਾਉਣੀ ਹੈ, ਇਲਾਸਟਿਕ ਤੇ ਨਹੀਂ, ਤੇ ਬਹੁਤ ਹੀ ਧਿਆਨ ਨਾਲ ਸੀਨ ਲਗਾਉਣੀ ਹੈ। ਤੇ ਆਪਾਂ ਸਾਰੇ ਇੱਦਾਂ ਬੁਕਰਮ ਇਲਾਸਟਿਕ ਸੋਰੀ ਰੱਖ ਕੇ ਤੇ ਫੋਲਡ ਕਰੀ ਜਾਣਾ ਤੇ ਆਪਾਂ ਸੀਨ ਲਗਾ ਦੇਣੀ ਸਾਰੇ। ਤੇ ਤੁਹਾਡੀ ਇਹ ਧਿਆਨ ਰੱਖਣਾ ਕਿ ਇਲਾਸਟਿਕ ਵਿੱਚ ਕੋਈ ਵਲ ਨਾ ਪਵੇ। ਇਹ ਬਹੁਤ ਹੀ ਆਸਾਨ ਤਰੀਕਾ ਇਲਾਸਟਿਕ ਪਾਉਣ ਦਾ। ਉਹ ਤੋਂ ਬਾਅਦ ਆਪਾਂ ਇਲਾਸਟਿਕ ਖਿੱਚੀ ਜਾਣੀ ਆ। ਦੇਖੋ ਆਹ ਦੇਖੋ ਇੱਦਾਂ ਇਲਾਸਟਿਕ ਖਿੱਚੀ ਜਾਣੀ ਆ ਤੇ ਕੱਪੜੇ ਨੂੰ ਫੋਲਡ ਕਰੀ ਜਾਣਾ ਆਪਾਂ। ਮੈਨੂੰ ਇਹ ਬਹੁਤ ਆਸਾਨ ਲੱਗਦਾ, ਸਭ ਤੋਂ ਆਸਾਨ ਤਰੀਕਾ ਇਲਾਸਟਿਕ ਪਾਉਣ ਦਾ। ਉੱਦਾਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਪਹਿਲਾਂ ਆਪਾਂ ਨੇਫਾ ਫੋਲਡ ਕਰਦੇ ਹਾਂ, ਫਿਰ ਆਪਾਂ ਇਲਾਸਟਿਕ ਪਾਉਂਦੇ ਹਾਂ ਤੇ ਇਹ ਨਾਲ ਨਾਲ ਨੇਫਾ ਫੋਲਡ ਹੋ ਜਾਣਾ, ਨਾਲ ਨਾਲ ਇਲਾਸਟਿਕ ਪੈ ਜਾਣੀ ਆ। ਠੀਕ ਹੈ ਜੀ, ਮੇਰੀ ਇਲਾਸਟਿਕ ਪੈ ਗਈ ਹੈ, ਮੈਂ ਪੂਰਾ ਬੰਦ ਕਰਤਾ ਉੱਪਰੋਂ।
ਨੇਫਾ ਪੂਰਾ ਫੋਲਡ ਕਰਕੇ ਬੰਦ ਕਰ ਦੋ। ਉਹ ਤੋਂ ਬਾਅਦ ਆਪਾਂ ਇਹਨੂੰ ਖਿੱਚ ਦਾਂਗੇ। ਆਹ ਦੇਖੋ, ਬਰਾਬਰ ਕਰ ਲੈਣਾ ਲਾਸਟਿਕ ਨੂੰ। ਲਾਸਟਿਕ ਦੀਆਂ ਚੋਣਾਂ ਜਿਹੜੀਆਂ ਪਾਈਆਂ ਹੋਈਆਂ, ਆਹ ਦੇਖੋ, ਇਹਨੂੰ ਆਪਾਂ ਪੂਰਾ ਬਰਾਬਰ ਕਰ ਲੈਣਾ ਚੰਗੀ ਤਰ੍ਹਾਂ ਖਿੱਚ ਕੇ। ਦੋ ਚਾਰ ਵਾਰੀ ਖਿੱਚਣਾ ਚਾਰੇ ਸਾਈਡਾਂ ਤੇ, ਆਹ ਇੱਕ ਸਾਈਡਾਂ, ਦੋਨਾਂ ਸਾਈਡਾਂ ਤੇ ਫੜ ਫੜ ਕੇ ਖਿੱਚਣਾ। ਉਹ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਲਗਾ ਦੇਣੀ ਆ। ਆਪਾਂ ਪਿਛਲੀ ਸਾਈਡ ਤੋਂ ਖਿੱਚੀ ਜਾਵਾਂਗੇ ਤੇ ਅੱਗੋਂ ਵੀ ਆਪਾਂ ਖਿੱਚ ਕੇ ਤੇ ਲਾਸਟਿਕ ਪਾ ਲੈਣੀ ਆ ਤੇ ਮੋਟਾ ਬਾਖਾ ਕਰ ਲੈਣਾ। ਤੁਸੀਂ ਦੇਖ ਸਕਦੇ ਹੋ, ਮੇਰੀ ਲਾਸਟਿਕ ਪੈ ਗਈ ਹੈ ਤੇ ਬਹੁਤ ਹੀ ਸਫਾਈ 'ਚ ਪਈ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਪੌਂਚੇ ਫੋਲਡ ਕਰਾਂਗੇ ਤੇ ਸਾਈਡ ਤੇ ਸੀਨ, ਪੂਰੀ ਫਿਟਿੰਗ ਦੀ ਸੀਨ ਲਗਾ ਦਾਂਗੇ। ਤੇ ਆ ਮੈਂ 2.5 ਇੰਚ ਐਕਸਟਰਾ ਲਿਆ ਸੀ ਫੋਲਡ ਕਰਨ ਵਾਸਤੇ, ਇਹਨੂੰ ਮੈਂ ਪ੍ਰੈਸ ਨਾਲ ਸੈੱਟ ਕਰ ਲਾਂਗੀ ਲੰਬਾਈ ਲੈ ਕੇ। ਆ ਦੇਖੋ, ਮੈਂ ਸੈੱਟ ਕਰ ਲਿਆ। ਉਹ ਤੋਂ ਬਾਅਦ ਮੈਂ ਇੱਥੋਂ ਫੋਲਡ ਕਰਕੇ ਤੇ ਸੀਨ ਲਗਾ ਦਾਂਗੀ, ਦੋਨਾਂ ਪੌਂਚਿਆਂ ਦੀ ਫੋਲਡ ਕਰ ਦਾਂਗੀ। ਮੈਂ ਦੋਨੋਂ ਪੌਂਚੇ ਫੋਲਡ ਕਰਤੇ ਆ, ਸੀਨ ਲਗਾਤੀ ਹੈ। ਤੇ ਉਹ ਤੋਂ ਬਾਅਦ ਆਪਾਂ ਪੌਂਚਾ ਰੱਖ ਕੇ ਤੇ ਪੂਰੀ ਸੀਨ ਲਗਾ ਦਾਂਗੇ। ਜਿੰਨਾ ਤੁਸੀਂ ਪੌਂਚਾ ਰੱਖਣਾ, ਉਹਦੇ ਹਿਸਾਬ ਨਾਲ ਤੁਸੀਂ ਪੌਂਚਾ ਲੈ ਕੇ, ਠੀਕ ਹੈ ਜੀ। ਮੈਂ 8 ਇੰਚ ਪੌਂਚਾ ਲੈ ਰਹੀ ਹਾਂ। ਇੱਥੇ ਆਪਾਂ ਨਿਸ਼ਾਨੀ ਲਗਾ ਲਾਂਗੇ ਤੇ ਦੋਨਾਂ ਪੌਂਚਿਆਂ ਦੇ ਨਿਸ਼ਾਨੀ ਲਗਾ ਲਾਂਗੇ ਫੋਲਡ ਕਰਕੇ, 8 ਇੰਚ ਪੌਂਚਾ ਲੈ ਕੇ। ਪਹਿਲਾਂ ਆਪਾਂ ਇੱਕ ਸਾਈਡ ਤੇ ਸੀਨ ਲਗਾਵਾਂਗੇ, ਠੀਕ ਹੈ ਜੀ। ਥੱਲੋਂ ਸ਼ੁਰੂ ਕਰਕੇ ਕਰਨਾ ਆਪਾਂ ਪੌਂਚੇ ਤੋਂ, ਫਿਰ ਆਪਾਂ ਦੂਜੀ ਸਾਈਡ ਤੇ ਵੀ। ਆ ਦੇਖੋ, ਮੇਰੀ ਸੀਨ ਲੱਗ ਚੁੱਕੀ ਹੈ, ਮੈਂ ਡਬਲ ਸੀਨ ਕਰਤੀ ਹੈ। ਆ ਦੇਖੋ, ਬਹੁਤ ਹੀ ਵਧੀਆ ਪਲਾਜੋ ਬਣਿਆ, ਲੂਜ਼ ਪਲਾਜ਼ੋ। ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਏਗੀ ਵੀਡੀਓ, ਤੇ ਸਿਰਫ ਪਲੀਜ਼ ਲਾਈਕ ਕਰਨਾ ਵੀਡੀਓ ਨੂੰ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you for watching ਤੇ ਬਾਏ ਬਾਏ ਜੀ।